ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਸੂਚਨਾ ਦੇ ਰਹੇ ਹਾਂ ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ। ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁਟ ਅਪ ਕੀਤੀ ਹੋਈ ਹੈ। ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲਿਟিক্যাল ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਤਾਂ ਜੋ ਵਤੋਂ ਵੱਧ ਜਿਹੜੇ ਯੋਗ ਵੋਟਰਸ ਹਨ ਐਲੀਜੀਬਲ ਵੋਟਰਸ ਹੈ ਉਹ ਇਨ੍ਹਾਂ ਚੋਣਾਂ ਵਿੱਚ ਆਪਣਾ ਭਾਗ ਲੈਣ ਸੋ ਇਸ ਸੰਦਰਭ ਵਿੱਚ ਅਸੀਂ ਵੋਟਰ ਸੂਚੀ ਜਿਹੜੀ ਹੈਗੀ ਹੈ ਉਹ ਸਾਰੇ ਡੀਸੀਜ਼ ਨੂੰ ਰਿਵੀਜ਼ਨ ਵਾਸਤੇ ਅ ਇਨਸਟਰਕਸ਼ਨਸ ਜਾਰੀਆਂ ਕੀਤੀਆਂ ਸਨ ਔਰ 7 12 ਤੱਕ 7 12 ਨੂੰ ਇਹਨਾਂ ਦੀ ਜਿਹੜੀ ਲੇਟੈਸਟ ਪ੍ਰਕਾਸ਼ਨਾ ਹੈ ਉਹ ਹੋ ਚੁੱਕੀ ਹੈ ਸੋ ਇਹਨਾਂ ਵੋਟਰ ਸੂਚੀਆਂ ਦੇ ਆਧਾਰ ਤੇ ਜਿਹੜੇ ਐਲੀਜੀਬਲ ਵੋਟਰਸ ਹੈ ਜਿਹੜੇ ਜਿਨ੍ਹਾਂ ਦਾ ਨਾਮ ਵੋਟਰ ਸੂਚੀ ਵਿੱਚ ਹੈ ਉਹ ਵਕ ਵਕ ਮਿਨਿਸਪਲ ਕਾਰਪੋਰੇਸ਼ਨ ਜਾਂ ਮਿਨਿਸਪਲ ਕਾਉਂਸਲ ਜਿਹੜੇ ਵੀ ਇਲੈਕਸ਼ਨਸ ਵਿੱਚ ਜਾ ਰਹੇ ਹਨ ਉਹਨਾਂ ਵਿੱਚ ਵੋਟ ਪਾਉਣ ਦਾ ਉਹ ਅਧਿਕਾਰ ਰੱਖਣਗੇ ਜਿਹੜੇ ਸਾਡੇ ਇਸ ਟਾਈਮ ਤੇ ਮਿਨਿਸਪਲ ਕਾਰਪੋਰੇਸ਼ਨ ਸਪੰਝ ਹੈਗੀਆਂ ਜਿਨ੍ਹਾਂ ਵਿੱਚ ਚੋਣ ਹੋ ਰਹੀ ਆ ਤੇ ਬਾਕੀ ਮਿਨਿਸਪਲ ਕਾਉਂਸਲਸ ਤੇ ਬਾਈ ਇਲੈਕਸ਼ਨਸ ਹੈਗੀਆਂ ਇਹਨਾਂ ਵਿੱਚ ਜਿਹੜੀ ਟੋਟਲ ਵੋਟਰਾਂ ਦੀ ਸੰਖਿਆ ਹੈ ਕੁੱਲ ਮਿਲਾ ਕੇ 37 ਲੱਖ 32 ਹੈ ਔਰ ਇਹਦੇ ਵਿੱਚ 19 ਲੱਖ 19 ਲੱਖ ਹੈਗੀ ਆ ਤੁਹਾਡੇ ਮੈਲਸ ਔਰ 17 ਲੱਖ 75 ਹੈਗੀਆਂ ਫੀਮੇਲਸ ਇਹ ਟੋਟਲ ਟੋਟਲ ਐਗਜ਼ੈਕਟਲੀ ਮੈਂ ਤੁਹਾਨੂੰ ਭਾਈ ਪ੍ਰੈਸ ਨੋਟ ਅਸੀਂ ਜਾਰੀ ਕਰਾਂਗੇ ਇਹ ਮੈਂ ਰਾਉਂਡ ਆਫ ਕੀਤੇ ਹੋਏ ਆ ਠੀਕ ਹੈ ਨਾ ਕਿਉਂਕਿ ਇਹ ਵੋਟਰ ਜਿਹੜੀ ਹੈਗੀ ਆ ਉਹ ਕਰਦੇ ਹੈਗੇ ਠੀਕ ਹੈ ਜੀ ਕਿੰਨੇ ਸਰ 19 ਲੱਖ ਕਿੰਨੇ ਸਰ ਇਫ ਯੂ ਵਾਂਟ ਦੀ ਐਗਜ਼ੈਕਟ ਫਿਗਰਸ ਮੈਂ ਤੁਹਾਨੂੰ ਉਹ ਵੀ ਦੇ ਦਿੰਦਾ ਹੈਗਾ ਨੀ ਰਾਉਂਡ ਫਿਗਰ ਹੈ ਗਿਆ ਕਿ ਟੋਟਲ ਵੋਟਰਸ ਹੈਗੀਆਂ 37 ਲੱਖ 32 ਹਜ਼ਾਰ ਠੀਕ ਹੈ ਜੀ ਤੇ 19 ਲੱਖ 55 ਹੈਗੀਆਂ ਮੇਲਸ ਤੇ 17 75 ਹੈਗੀਆਂ ਫੀਮੇਲਸ ਤੇ 204 ਅਦਰਸ ਇੱਕ ਹੋਰ ਕੈਟਾਗਰੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਬਣਾਈ ਹੈਗੀ ਹੈ ਐਗਜ਼ੈਕਟ ਡਿਟੇਲਸ ਤੁਹਾਨੂੰ ਇਸ ਪ੍ਰੈਸ ਨੋਟ ਵਿੱਚ ਅਸੀਂ ਤੁਹਾਨੂੰ ਡਿਸਟ੍ਰਿਬਿਊਟ ਕਰਾਂਗੇ ਇਹਨਾਂ ਚੋਣਾਂ ਵਿੱਚ ਜਿਵੇਂ ਪੰਚਾਇਤਾਂ ਵਿੱਚ ਅਸੀਂ ਬੈਲਟ ਬਾਕਸਸ ਦਾ ਯੂਜ਼ ਕੀਤਾ ਹੈ ਪਰੰਤੂ ਮਿਨਿਸਪਲ ਚੋਣਾਂ ਵਿੱਚ ਅਸੀਂ ਈਵੀਐਮਸ ਰਾਹੀਂ VOTING ਕਰਵਾਵਾਂਗੇ ਇਹ ਈਵੀਐਮਸ ਜਿਹੜੀਆਂ ਹੈਗੀਆਂ ਇਹ M2 ਮਾਡਲ ਦੀਆਂ ਹੁੰਦੀਆਂ ECI ਵੱਲੋਂ ਅਸੀਂ ਲਈਆਂ ਹੈਗੀਆਂ ਯੂਜ਼ ਵਾਸਤੇ ਲੋਨ ਬੇਸਿਸ ਤੇ ਤੇ ਇਹ ਸਾਡੇ ਕੋਲ ਹੁਣ ਲੋਡਿੰਗ ਦੀ ਮਾਤਰਾ ਵਿੱਚ ਹਰ ਇੱਕ ਜ਼ਿਲ੍ਹੇ ਵਿੱਚ ਉਪਲਬਧ ਹੈ ਇੱਕ ਹੋਰ ਜਿਹੜੀ ਸੂਚਨਾ ਅਸੀਂ ਤੁਹਾਨੂੰ ਤੁਹਾਡੇ ਜ਼ਰੀਏ ਪਬਲਿਕ ਨੂੰ ਦੇਣਾ ਚਾਹੁੰਦੇ ਆ ਉਹ ਇਹ ਆ ਕਿ ਜਿਹੜਾ ਪੋਲਿੰਗ ਦਾ ਟਾਈਮ ਹੈ ਉਹ ਡੇਟ ਵਾ ਤੁਹਾਨੂੰ ਦੱਸਦਾ ਲੇਕਿਨ ਮੈਂ ਪੋਲਿੰਗ ਦਾ ਟਾਈਮ ਦੇ ਬਾਰੇ ਗੱਲ ਕਰ ਰਿਹਾ ਪੋਲਿੰਗ ਦਾ ਟਾਈਮ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੋਏਗਾ ਸੋ ਨਾਰਮਲੀ ਅਸੀਂ 8 ਤੋਂ ਲੈ ਕੇ 4 ਕਰ ਦਿਆ ਲੋਕਲ ਬਾਡੀ ਇਲੈਕਸ਼ਨ ਬਟ ਅਸੀਂ ਇੱਕ ਘੰਟਾ ਹੋਰ ਦੇ ਰਹੇ ਹਾਂ ਤੋਂ 7 ਵਜੇ ਸਵੇਰੇ ਤੋਂ ਲੈ ਕੇ 4 ਵਜੇ ਸ਼ਾਮ ਤੱਕ ਪੋਲਿੰਗ ਜਿਹੜੀ ਹੈਗੀ ਹੈ ਹੋਏਗੀ ਮਿਨਿਸਪਲ ਕਾਰਪੋਰੇਸ਼ਨਸ ਵਿੱਚ ਜਿੰਨੀਆਂ ਚੋਣਸ ਹੋ ਰਹੀਆਂ ਉਹ 381 ਵਾਰਡਸ ਵਾਸਤੇ ਹੋਣੀਆਂ ਸੋ ਇਹਦਾ ਮਤਲਬ ਕਿ ਕਾਰਪੋਰੇਸ਼ਨ ਵਿੱਚ 381 ਮੈਂਬਰਸ ਜਿਹੜੇ ਹੈਗੇ ਉਹ ਚੁਣੇ ਜਾਣਗੇ ਔਰ ਜਿਹੜੇ ਮਿਨਿਸਪਲ ਕਾਉਂਸਲਸ ਤੇ ਨਗਰ ਪੰਚਾਇਤ ਹੈਗੀ ਹੈ ਉਹਨਾਂ ਵਿੱਚ 598 ਵਾਰਡਸ ਵਿੱਚ ਜੋਨਾ ਕੀਤੀਆਂ ਜਾਣਗੀਆਂ ਸੋ ਉਹਨੇ ਮੈਂਬਰਸ ਜਿਹੜੇ ਹੈਗੇ ਆ ਉਹਨੂੰ ਨੇ ਜਾਣ ਕੇ ਸਿਕਿਉਰਿਟੀ ਦਾ ਅਸੀਂ ਪ੍ਰਬੰਧ ਪੂਰਾ ਕੀਤਾ ਹੋਇਆ ਹੈਗਾ ਕਮਿਸ਼ਨ ਦੀ ਵੱਖ-ਵੱਖ ਸਮੇਂ ਤੇ ਡੀਜੀਪੀ ਸਾਹਿਬ ਤੇ ਹੋਰ ਉਹਨਾਂ ਵੱਲੋਂ ਨੋਡਲ ਆਫਸਰ ਜਿਹੜੇ ਸੀਨੀਅਰ ਸਪੈਸ਼ਲ ਡੀਜੀਪੀਜ਼ ਵਗੈਰਾ ਲਗਾਏ ਹੈ ਉਹਨਾਂ ਨਾਲ ਮੀਟਿੰਗ ਕੀਤੀ ਗਈਆਂ ਹਨ ਅਸੀਂ ਇਨਸ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਲੌਨ ਆਰਡਰ ਸਿਚੁਏਸ਼ਨ ਅਕ ਕਿਸੇ ਵੀ ਜ਼ਿਲ੍ਹੇ ਵਿੱਚ ਕਿਸੇ ਵੀ ਕਾਉਂਸਲ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਦੌਰਾਨ ਨਾ ਹੋਵੇ। ਔਰ ਅਸੀਂ ਕਮਿਸ਼ਨ ਵੱਲੋਂ ਇਹਨਾਂ ਨੂੰ ਅ ਕਹਿਆ ਹੈ ਕਿ ਤੁਸੀਂ ਇਨਸ਼ੋਰ ਕਰਿਓ ਕਿ ਹਰੇਕ ਪੋਲਿੰਗ ਬੂਥ ਤੇ ਜਾਂ ਹਰੇਕ ਕਾਊਂਟਿੰਗ ਸੈਂਟਰ ਤੇ ਜਦੋਂ ਵੀ ਕਾਊਂਟਿੰਗ ਹੁੰਦੀ ਹੈ ਤਾਂ ਉੱਥੇ ਲੋਡਿੰਗ ਦੀ ਲੋਡਿੰਗ ਦੀ ਜਿਹੜੀ ਸੁਰੱਖਿਆ ਗਾਰਡਸ ਵਗੈਰਾ ਹੈਗੇ ਉਹ ਤਾਇਨਾਤ ਕੀਤੇ ਜਾਂਦੇ ਕੀਤੇ ਜਾਂ। ਸੋ ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਇਸਾਰਾ ਕੁਝ ਇੱਕ ਮਾਸਟਰ ਪਲਾਨ ਸਿਕਿਉਰਿਟੀ ਪਲਾਨ ਬਣਾਇਆ ਗਿਆ ਹੈ ਜੋ ਉਹਨਾਂ ਨੇ ਕਮਿਸ਼ਨ ਨਾਲ ਵੀ ਸ਼ੇਅਰ ਕੀਤਾ ਹੈਗਾ ਤਾਂ ਉਹ ਪਲਾਨ ਦੇ ਮੁਤਾਬਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ ਪਰਸਨਲ ਹੋਣਗੇ ਹਰ ਇੱਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ ਹਰ ਇੱਕ ਜਿੱਥੇ ਡਬਲ ਪੋਲਿੰਗ ਸਟੇਸ਼ਨ ਹੈ ਮਤਲਬ ਇੱਕ ਲੋਕੇਸ਼ਨ ਵਿੱਚ ਦੋ ਪੋਲਿੰਗ ਸਟੇਸ਼ਨਸ ਹੈਗੇ ਆ ਉੱਤੇ ਚਾਰ ਹੋਣਗੇ ਤੇ ਜਿੱਥੇ ਤਿੰਨ ਹੈਗੇ ਆ ਤਿੰਨ ਪੋਲਿੰਗ ਸਟੇਸ਼ਨਸ ਇੱਕ ਜਗ੍ਹਾ ਤੇ ਹੈਗੇ ਉੱਥੇ ਪੰਜ ਪਰਸਨਲ ਹੋਣਗੇ ਪਰੰਤੂ ਇਹ ਨਹੀਂ ਹੈ ਜੇਕਰ ਅਸੀਂ ਇਹ ਵੀ ਕਹਿ ਹੈਗਾ ਔਰ ਇਹ ਹਦਾਇਤ ਕੀਤੀ ਹੋਈ ਹੈ ਕਿ ਜੇਕਰ ਲੋਕਲ ਐਸਐਸਪੀ ਜਾਂ ਕਮਿਸ਼ਨਰ ਆਫ ਪੁਲਿਸ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਾਂ ਸਿਕਿਉਰਿਟੀ ਜਿਹੜਾ ਇਸ਼ੂ ਨੂੰ ਦੇਖਦੇ ਹੋਏ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਨੂੰ ਦੇਖਦੇ ਹੋਏ ਉਹ ਆਪਣੇ ਪੱਧਰ ਤੇ ਉਹਨਾਂ ਨੂੰ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਵੀ ਹੋਰ ਸਿਕਿਉਰਿਟੀ ਪ੍ਰਬੰਧ ਕੀਤੇ ਜਾਣ ਸੋ ਇਹ ਸਿਕਿਉਰਿਟੀ ਵਾਸਤੇ ਅਸੀਂ ਪੂਰੇ ਕਦਮ ਰਹਿ ਹੈਗੇ ਆ i think there should uh, not be any problem uh, with this acha and now regarding arms and ammunition normally assi chuna de duran arms and ammunition te kisi tarah di pabandi karde ha taaki koi is tarah di ansukhaavi ghatna na hove arms and ammunition waste assi commission walon sare district magistrates jide hege unna nu hidayat karde di gayi hai sab to pehle hidayat eh hai ke ਜੁੰਟੋਂ ਲੈ ਕੇ ਇਲੈਕਸ਼ਨ ਦੇ ਪ੍ਰੋਸੈਸ ਤੱਕ ਆਰਮਸ ਨੂੰ ਚੱਕ ਕੇ ਲੈ ਕੇ ਜਾਣਾ ਕੈਰੀਇੰਗ ਆਫ ਆਰਮਸ ਵਿਲ ਬੀ ਟੋਟਲੀ ਪ੍ਰੋਹਿਬਿਟਿਡ ਇਹ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈਗੇ ਆ ਇਹ ਜਿਹੜਿਆ ਨਵਾਂ ਕਾਨੂੰਨ ਬਣਿਆ ਬੀ ਐਨ ਐਸ ਐਸ ਉਹਦੇ ਤਹਿਤ ਜਿਹੜੇ ਹੈਗੇ ਪ੍ਰੋਹਿਬਿਟਰੀ ਆਰਡਰਸ ਡੀ ਐਮ ਸੋ ਲੋ ਡਿਸਟ੍ਰਿਕਟ ਮੈਜਿਸਟਰੇਟਸ ਵੱਲੋਂ ਕਿਤੇ ਜਾਣਗੇ ਜਿੱਥੇ ਤੱਕ ਆਰਮਸ ਵਗੈਰਾ ਜਮ੍ਹਾਂ ਕਰਾਉਣ ਦੀ ਗੱਲ ਹੈ ਉਹ ਅਸੀਂ ਇਹ ਕਹਾਂਗਾ ਕਿ ਆਰਮਸ ਐਕਟ 1959 ਦੇ ਅਨੁਸਾਰ ਡਿਸਟ੍ਰਿਕਟ ਮੈਜਿਸਟਰੇਟ ਹੀ ਇੱਕ ਕੰਪੇਟੈਂਟ ਅਥਾਰਟੀ ਹੈ ਕਿਉਂਕਿ ਲਾਇਸੈਂਸਡ ਆਰਮਸ ਦੇ ਹੈਗੇ ਉਹੀ ਇਸ਼ੂ ਕਰਦੇ ਹੈਗੇ ਸੋ ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਆਪਣੇ ਸਿਕਿਉਰਿਟੀ ਇਸ਼ੂਸ ਨੂੰ ਦੇਖਦੇ ਹੋਏ ਜਾਂ ਆਪਣੀ ਜਿਹੜੀ ਤੁਹਾਡੇ ਕੋਲ ਇੱਕ ਕਮੇਟੀ ਬਣੀ ਹੋਈ ਹੈ ਉਹਦੇ ਵਿੱਚ ਤੁਸੀਂ ਫੈਸਲਾ ਆਪਣੇ ਪੱਧਰ ਤੇ ਲੈ ਲਿਓ ਕਿ ਕੀ ਤੁਸੀਂ ਸਾਰੇ ਆਰਮਸ ਜਮ੍ਹਾਂ ਕਰਵਾਉਣੇ ਹੈ ਜਾਂ ਕਿਸੇ categories ਤੋਂ ਕਰਵਾਉਣੇ ਹੈ ਜਿਵੇਂ ਕੋਈ ਹਿਸਟਰੀ ਸ਼ੀਟਰ ਹੈ ਜਾਂ ਕੋਈ ਨੋ ਸਮਗਲਰ ਹੈ ਜਾਂ ਹੋਰ ਇਸ ਤਰ੍ਹਾਂ ਦੇ ਉਹ ਅਸੀਂ डीसी ਇਸ ਦਾ ਛੱਡਿਆ ਹੈਗਾ ਨੇਚਰਲੀ ਐਗਜ਼ੈਂਪਸ਼ਨਸ ਵੀ ਹੁੰਦੀਆਂ ਬਹੁਤ ਸਾਰੇ ਕਿਉਂਕਿ ਲੋਕੀ ਐਗਜ਼ੈਂਪਸ਼ਨਸ ਵੀ ਮੰਗਦੇ ਹੈਗੇ ਹਨ ਜਿਵੇਂ ਡਿਫੈਂਸ ਪਰਸਨਲ ਹੈਗੇ ਆ ਜਾਂ ਕੋਈ ਸਿਕਿਉਰਿਟੀ ਬੈਂਕ ਦਾ ਸਿਕਿਉਰਿਟੀ ਗਾਰਡ ਹੈ ਉਹਦੇ ਵਾਸਤੇ ਵੀ ਜਿਹੜੀ ਇਹਨਾਂ ਦੀ ਇਹਨਾਂ ਕੋਲ ਇੱਕ ਸਕਰੀਨਿੰਗ ਕਮੇਟੀ ਹੁੰਦੀ ਹੈ ਡਿਸਟ੍ਰਿਕਟ ਲੈਵਲ ਤੇ ਉਹ ਸਕਰੀਨਿੰਗ ਕਮੇਟੀ ਹੀ ਫੈਸਲਾ ਲਏਗੀ ਸੋ ਇਸੇ ਸਾਮ ਨਾਲ ਸਾਰੇ ਜ਼ਿਲ੍ਹਿਆਂ ਵਿੱਚ ਜਿਹੜੀ ਆਰਮਸ ਦੇ ਉੱਤੇ پابੰਦੀ ਹੈ ਜਾਂ ਚੱਕਣ ਤੋਂ پابੰਦੀ ਹੈ ਉਹ ਸਾਰੇ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈ ਡੀਸੀਸ ਆਪਣੇ ਪੱਧਰ ਤੇ ਕਰ ਲੈਣਗੇ ਮਿਨਿਸਪਲ ਕਾਰਪੋਰੇਸ਼ਨਜ਼ ਅਤੇ ਕਾਉਂਸਲਜ਼ ਦੇ ਇਲੈਕਸ਼ਨਜ਼ ਦੇ ਦੌਰਾਨ ਜਿਸ ਤਰ੍ਹਾਂ ਪੰਚਾਇਤ ਵਿੱਚ ਵੀ ਅਸੀਂ ਕੀਤਾ ਸੀਗਾ ਉਹ ਲਾਅ ਵੀ ਕਹਿੰਦਾ ਹੈਗਾ ਕਾਨੂੰਨ ਵੀ ਕਹਿੰਦਾ ਹੈਗਾ ਇੱਕ ਐਕਸਪੈਂਡਿਚਰ ਲਿਮਿਟ ਹੋਣਾ ਚਾਹੀਦਾ ਹੈ ਇੱਕ ਐਕਸਪੈਂਡਿਚਰ ਲਿਮਿਟ ਐਕਚੁਅਲੀ ਇਹਦਾ ਜਿਹੜਾ ਜਿਹੜੀ ਜਿਹੜੀ ਇਹਦੀ ਸ਼ੁਰੂ ਤੋਂ ਸੋਚੀ ਗਈ ਉਹ ਇਹ ਹੈ ਕਿ ਤਾਂ ਕਿ ਆਮ ਆਦਮੀ ਜਿਹੜਾ ਹੈਗਾ ਗਰੀਬ ਬੰਦਾ ਜਾਂ ਕੋਈ ਯੂ ਨੋ ਜਿਹਦੇ ਕੋਲੇ ਨਾ ਇਨਸਾਦਾ ਨਹੀਂ ਹੈਗੇ ਉਹ ਵੀ ਆਪਣਾ ਇਲੈਕਸ਼ਨ ਲੜ ਸਕੀਏ ਇਹ ਨਾ ਹੋਵੇ ਕਿ ਸਿਰਫ ਅਮੀਰ ਅਮੀਰ ਬੰਦੇ ਹੀ ਇਲੈਕਸ਼ਨ ਲੜਨ ਸੋ ਮੈਂ ਤੁਹਾਨੂੰ ਜੋ ਨੋਟੀਫਿਕੇਸ਼ਨ ਸਰਕਾਰ ਕਮਿਸ਼ਨ ਵੱਲੋਂ ਕੀਤੀ ਗਈ ਹੈ ਇਲੈਕਸ਼ਨ ਐਕਸਪੈਂਸਸ ਦੇ ਬਾਰੇ ਐਕਸਪੈਂਡਚਰ ਲਿਮਿਟਸ ਦੇ ਬਾਰੇ ਉਹ ਮੈਂ ਦੱਸਣਾ ਚਾਹਾਂਗਾ ਤੁਸੀਂ ਕਾਈਂਡਲੀ ਇਹ ਨੋਟ ਕਰ ਲਓ ਤਾਂ ਕਿ ਕੈਂਡੀਡੇਟ ਜਿਹੜੇ ਹੈਗੇ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਹੋਵੇ ਜਿਹੜਾ ਮਿਨਿਸਪਲ ਕਾਰਪੋਰੇਸ਼ਨ ਵਿੱਚ ਖੜਾ ਹੈਗਾ ਉਹਦੇ ਵਾਸਤੇ ਲਿਮਿਟ ਹੈ 4 ਲੱਖ ਰੁਪਏ ਮਿਨਿਸਪਲ ਕਾਉਂਸਲਸ ਵਾਸਤੇ ਕਲਾਸ 1 ਕਲਾਸ 2 ਅਤੇ ਕਲਾਸ 3 ਦੇ ਵੱਖਰੇ ਵੱਖਰੇ ਕੈਟਾਗਰੀਜ਼ ਹੁੰਦੇ ਆ ਉਹਦੇ ਵਿੱਚ ਕਲਾਸ 1 ਦੀ ਲਿਮਿਟ ਹੈਗੀ 360 ਕਲਾਸ 2 ਦੀ ਹੈਗੀ ਹੈ 230 ਕਲਾਸ 3 ਦੀ ਹੈਗੀ ਹੈ 2 ਲੱਖ ਲਿਮਿਟ ਐਕਸਪੈਂਡਿਚਰ ਲਿਮਿਟ ਔਰ ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ ਹਾਂਜੀ ਮੈਂ ਬੋਲਦਾ ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ ਉੱਤੇ 140000 ਇਸ ਦੀ ਐਕਸਪੈਂਡਿਚਰ ਲਿਮਿਟ ਮਿਨਿਸਪਲ ਕਾਰਪੋਰੇਸ਼ਨ 4 ਲੱਖ ਮਿਨਿਸਪਲ ਕਾਉਂਸਲ ਕਲਾਸ 1 360 ਤਿੰਨ ਲੱਖ ਸੱਠ ਮਿਨਿਸਪਲ ਕਾਉਂਸਲ ਕਲਾਸ ਟੂ ਦੋ ਲੱਖ ਤੀ ਤੇ ਮਿਨਿਸਪਲ ਕਾਉਂਸਲ ਕਲਾਸ ਥਰੀ ਦੋ ਲੱਖ ਨਗਰ ਪੰਚਾਇਤ ਇੱਕ ਲੱਖ ਚਾਲੀ ਹੁਣ ਇਹ ਐਕਸਪੈਂਡੀਚਰ ਲਿਮਿਟਸ ਨੂੰ ਸੁਪਰਵਾਈਜ਼ ਕਰਨਾ ਜਾਂ ਮੋਨੀਟਰ ਕਰਨਾ ਇਹਦੇ ਵਿੱਚ ਅਸੀਂ ਸਾਰੇ ਡੀਸੀਸ ਨੂੰ ਲਿਖਿਆ ਹੋਇਆ ਹੈਗਾ ਔਰ ਹਰੇਕ ਜ਼ਿਲ੍ਹੇ ਵਿੱਚ ਅਸੀਂ ਐਕਸਾਈਜ਼ ਡਿਪਾਰਟਮੈਂਟ ਨੂੰ ਲਿਖਿਆ ਹੋਇਆ ਹੈ ਕਿ ਉਹ ਇੱਕ ਆਪਣਾ ਨੋਡਲ ਆਫੀਸਰ ਉੱਥੇ ਨਿਯੁਕਤ ਕਰਨ ਔਕੋਈ ਡੀਟੀਸੀ ਲੈਵਲ ਯਾ ਡਿਸਟ੍ਰਿਕਟ ਐਕਸਾਈਜ਼ ਟੈਕਸੇਸ਼ਨ ਕਮਿਸ਼ਨਰ ਵਗੈਰਾ ਲੈਵਲ ਤੇ ਹੋਣਗੇ ਉਹ ਜਿਹੜੇ ਹੈਗੇ ਹਰ ਇੱਕ ਜ਼ਿਲ੍ਹੇ ਵਿੱਚ ਤਾਇਨਾਤ ਹੋਣਗੇ ਔਰ ਉਹ ਐਕਸਪੈਂਡਚਰ ਜਿਹੜੇ ਲਿਮਿਟਸ ਹੈਗੇ ਆ ਉਹਨਾਂ ਦੀ ਮਾਨਿਟਰਿੰਗ ਵਾਸਤੇ ਨੋਡਲ ਆਫੀਸਰ ਹੋਣਗੇ ਸੋ ਐਸ ਪਰ ਦੀ ਲਾ ਹਰ ਇੱਕ ਕੈਂਡੀਡੇਟ ਨੂੰ ਇਲੈਕਸ਼ਨ ਦੇ ਖਤਮ ਹੋਣ ਤੋਂ 30 ਦਿਨ ਬਾਅਦ 30 ਦਿਨ ਦੇ ਅੰਦਰ ਅੰਦਰ ਆਪਣਾ ਜਿਹੜਾ ਇਲੈਕਸ਼ਨ ਐਕਸਪੈਂਡਚਰ ਸਟੇਟਮੈਂਟ ਉਹ ਜਮ੍ਹਾਂ ਕਰਵਾਉਣਾ ਹੁੰਦਾ ਹੈ ਸੋ ਇਸ ਤਰ੍ਹਾਂ ਸੀ ਆਪਣਾ ਜਿਹੜੀ ਹੈਗੀ ਲਾਅ ਦੀ ਥੋੜੀ ਜੀ ਕਰ ਰਹੇ ਹਾਂ ਜਿਸ ਤਰ੍ਹਾਂ ਪੰਚਾਇਤਾਂ ਵਿੱਚ ਵੀ ਅਸੀਂ ਕੀਤਾ ਸੀ ਔਰ ਬੜਾ ਕਾਮਯਾਬ ਹੋਇਆ ਸੀ ਕਿ ਅਸੀਂ ਇਲੈਕਸ਼ਨ ਆਬਜ਼ਰਵਰਸ ਜਿਹੜੇ ਆਈਐਸ ਜਾਂ ਸੀਨੀਅਰ ਪੀਸੀਐਸ ਆਫਸਰਸ ਹੈਗੇ ਆ ਉਹ ਹਰੇਕ ਜ਼ਿਲ੍ਹੇ ਵਿੱਚ ਤਾਇਨਾਤ ਕਰਨ ਵਾਸਤੇ ਅਸੀਂ ਆਲਰੇਡੀ ਚੀਫ ਸਕੱਟਰੀ ਸਾਹਿਬ ਨੂੰ ਲਿਖਿਆ ਹੋਇਆ ਹੈਗਾ ਔਰ ਉਹ ਸਾਨੂੰ ਇੱਕ ਦੋ ਦਿਨਾਂ ਵਿੱਚ ਉਹਨਾਂ ਦੀ ਲਿਸਟ ਜਿਹੜੀ ਹੈਗੀ ਆ ਉਹ ਭੇਜ ਦੇਣਗੇ ਅਸੀਂ ਹਰੇਕ ਜ਼ਿਲ੍ਹੇ ਵਿੱਚ ਔਰ ਹਰੇਕ ਇੱਕ ਸਪੈਸ਼ਲ ਮੈਗ ਹਰੇਕ ਮਿਨਿਸਪਲ ਕਾਰਪੋਰੇਸ਼ਨ ਵਿੱਚ ਇੱਕ ਇੱਕ ਜਨਰਲ ਆਬਜ਼ਰਵਰ ਨਿਯੁਕਤ ਕਰਾਂਗਾ ਔਰ ਉਹ ਜਨਰਲ ਆਬਜ਼ਰਵਰ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਮਤਲਬ ਨੋਮੀਨੇਸ਼ਨਸ ਤੋਂ ਲੈ ਕੇ ਸਕਰੂਟੀਨੀ ਵਿਦਰਾਲਸ ਪੋਲਿੰਗ ਪੋਲਿੰਗ ਡੇ ਕਾਊਂਟਿੰਗ ਵਗੈਰਾ ਉਸ ਤੇ ਨਿਗਰਾਨੀ ਰੱਖੇਗਾ ਔਰ ਜੇਕਰ ਕਿਸੇ ਲੋਕਲ ਏਰੀਆ ਵਿੱਚ ਇਸ਼ੂ ਹੁੰਦਾ ਹੈ ਉਹ ਤੁਰੰਤ ਸਾਨੂੰ ਕਮਿਸ਼ਨ ਨੂੰ ਸੂਚਿਤ ਕਰੇਗਾ ਤਾਂ ਜੋ ਅਸੀਂ ਕੋਈ ਇਸ ਤੇ ਕੋਈ ਕਾਰਵਾਈ ਕਰਨ ਦੀ ਲੋੜ ਹੈ ਤਾਂ ਅਸੀਂ ਨਾਲ ਦੇ ਨਾਲ ਕਾਰਵਾਈ ਕਰ ਸਕਾਂਗੇ ਸੋ ਇਹ ਬੜਾ ਇੱਕ ਇਫੈਕਟਿਵ ਸਿਸਟਮ ਹੈਗਾ ਸੋ ਇਸ ਦੇ ਨਾਲ ਕਮਿਸ਼ਨ ਨੂੰ ਵੀ ਬੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਲੋਕਲ ਲੈਵਲ ਤੇ ਪਹੁੰਚ ਜਾਂਦੀ ਹੈ ਹਾਲਾਂਕਿ ਸਾਨੂੰ ਪਤਾ ਹੈ ਕਿ ਸਾਰੇ ਡੀਸੀ ਜਿਹੜੇ ਹੈਗੇ ਆ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਉਹਨਾਂ ਨੇ ਪੰਚਾਇਤ ਇਲੈਕਸ਼ਨਸ ਵੀ ਬੜੇ ਵਧੀਆ ਤਰੀਕੇ ਨਾਲ ਕੀਤੀ ਹੈਗੀ ਹੈ ਔਰ ਰੂਲਜ਼ ਦੇ ਮੁਤਾਬਕ ਹੀ ਔਰ ਉਹਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਕੀਤਾ ਹੈਗਾ ਸੋ ਸਾਰੇ ਜਿੰਨਾ ਵੀ ਸਾਡਾ ਟੀਮ ਹੈਗਾ ਫੀਲਡ ਵਿੱਚ ਡਿਸਟ੍ਰਿਕਟ ਡੀਸੀਸ ਹੋ ਗਿਆ ਐ ਏਡੀਸੀਸ ਹੋ ਗਿਆ ਪੁਲਿਸ ਅਧਿਕਾਰੀ ਹੋਗੇ ਸਾਰੇ ਸਾਰਿਆਂ ਨੂੰ ਅਸੀਂ ਮਤਲਬ ਇਨਕਰੇਜ ਕਰਦੇ ਆ ਕਿ ਉਸੇ ਤਰ੍ਹਾਂ ਇਹ ਵੀ ਇਲੈਕਸ਼ਨ ਜਿਹੜੇ ਹੈਗੇ ਆ ਉਹ ਠੀਕ ਠੀਕ ਦੇ ਕਰਨ ਅੱਛਾ ਹੁਣ ਮੈਂ ਜਿਹੜੀ ਡੇਟਸ ਹੈਗੇ ਆ ਉਹ ਮੈਂ ਡੇਟਸ ਅਨਾਉਂਸ ਕਰਾਂਗਾ ਅਸੀਂ ਜੋ ਇਲੈਕਸ਼ਨ ਸ਼ਡਿਊਲ ਤਿਆਰ ਕੀਤਾ ਹੈਗਾ ਜਿਸ ਦੀ ਗੈਜ਼ਟ ਨੋਟੀਫਿਕੇਸ਼ਨ ਹੋ ਰਹੀ ਹੈ ਔਰ ਕੱਲ ਤੋਂ ਲਾਗੂ ਹੋਏਗਾ ਇਲੈਕਸ਼ਨ ਸ਼ਡਿਊਲ ਵਿਲ ਕਮੈਂਸ ਫਰੋਮ ਟੂਮੋਰੋ ਸੋ 9 ਤਾਰੀਖ ਜਿਹੜਾ ਕੱਲ ਹੈਗਾ ਦਿਸ ਵਿਲ ਬੀ ਇਹ ਹੋਏਗਾ ਤੁਹਾਡਾ ਨਾਮੀਨੇਸ਼ਨ ਫਾਈਲ ਕਰਨ ਦਾ ਪਹਿਲਾ ਦਿਨ ਨਾਮੀਨੇਸ਼ਨ ਫਾਈਲ ਕਰਨ ਦਾ ਦਿਨ ਜੋ ਸਨ ਹੈ ਜਿਹੜਾ ਹੁੰਦਾ ਉਹ ਸਵੇਰੇ 11 ਵਜੇ ਤੋਂ 3 ਵਜੇ ਹੁੰਦਾ ਇਨ ਦੀ ਆਫਿਸ ਆਫ ਦੀ ਰਿਟਰਨਿੰਗ ਆਫਿਸਰ ਸੋ ਜਿਹੜਾ ਵੀ ਰਿਟਰਨਿੰਗ ਆਫਿਸਰ ਉਸ ਮਿਨਿਸਪਲ ਕਾਰਪੋਰੇਸ਼ਨ ਜਾਂ ਕਾਉਂਸਲ ਜਾਂ ਬਾਇਲੈਕਸ਼ਨਸ ਵਾਸਤੇ ਨਿਯੁਕਤ ਕੀਤਾ ਹੋਇਆ ਹੈ ਉਦੇ ਦਫਤਰ ਵਿੱਚ 11 ਤੋਂ 3 ਵਜੇ 9 ਤਰੀਕ ਤੋਂ ਨੋਮੀਨੇਸ਼ਨਸ ਦਾਖਲ ਕਰਨ ਵਾਸਤੇ ਕਾਰਵਾਈ ਮਤਲਬ ਕੀਤੀ ਜਾ ਸਕਦੀ ਹੈ ਨੋਮੀਨੇਸ਼ਨਸ ਦਾਖਲ ਕੀਤੇ ਜਾ ਸਕਦੇ ਹਨ ਨੋਮੀਨੇਸ਼ਨਸ ਦੀ ਆਖਰੀ ਮਿਤੀ ਮੀਨਸ ਫਾਈਨਲ ਡੇਟ ਫॉर ਫਾਈਲਿੰਗ ਨੋਮੀਨੇਸ਼ਨਸ ਹੈਗੀ ਹੈ 12 12 12 ਦਸੰਬਰ ਔਰ ਇਹ ਹੈਗੀ ਹੈ ਅਪ ਟੂ 3:00 ਮਤਲਬ 3 ਵਜੇ ਤੱਕ 12 ਤਰੀਕ ਨੂੰ 3 ਵਜੇ ਤੱਕ ਨੋਮੀਨੇਸ਼ਨਸ ਦਖਲ ਕੀਤੀਆਂ ਜਾ ਸਕਦੀਆਂ ਹਨ ਅਗਲਾ ਦਿਨ ਮੀਨਸ 13 ਦਸੰਬਰ ਨੂੰ ਸਕਰੂਟੀਨੀ ਹੋਏਗੀ ਸਕਰੂਟੀਨੀ ਜਿਹੜੀ ਹੁੰਦੀ ਹੈ ਉਹ ਰਿਟਰਨਿੰਗ ਅਫਸਰ ਵੱਲੋਂ ਹੀ ਕੀਤੀ ਜਾਂਦੀ ਹੈ ਕਾਨੂੰਨ ਮੁਤਾਬਕ ਹੀ ਰਿਟਰਨਿੰਗ ਅਫਸਰ ਕੰਪਟੈਂਟ ਅਥਾਰਟੀ ਹੁੰਦਾ ਹੈ ਸਕਰੂਟੀਨੀ ਕਰਨ ਵਾਸਤੇ ਅਗਲਾ ਦਿਨ ਜਿਹੜਾ ਹੈਗਾ 14 ਤਰੀਕ 14 ਦਸੰਬਰ 14 ਦਸੰਬਰ ਨੂੰ ਸਕਰੂਟੀਨਸ 11 ਨੂੰ ਹੋਗੀ ਤਾਂ 14 ਨੂੰ ਫਾਈਨਲ ਡੇਟ ਫੋਰ ਵਿਥਡਰੋਅਲ ਆਫ ਕੈਂਡੀਡੇਚਰ ਐਂਡ ਗਿਵਿੰਗ ਆਫ ਦੀ ਸਿੰਬल्स ਇਲੈਕਸ਼ਨ ਸਿੰਬल्स ਜਾਰੀ ਕਰਨ ਵਾਸਤੇ ਸੋ ਇਹ 14 ਨੂੰ ਇਹ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਏਗੀ ਹੁਣ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਹੋਵੇਗੀ 21 ਦਸੰਬਰ ਨੂੰ 21 ਦਸੰਬਰ ਨੂੰ ਹੋਵੇਗੀ ਇਲੈਕਸ਼ਨ ਟੂ ਆਲ ðiਸ ਜਿਹੜੇ ਅਸੀਂ ਨੋਟੀਫਾਈ ਕੀਤੇ ਹੈਗੇ ਆ ਔਰ ਇਹ ਦਾ ਟਾਈਮਿੰਗ ਜਿਸ ਤਰ੍ਹਾਂ ਮੈਂ ਤੁਹਾਨੂੰ ਫਿਰ ਰਿਪੀਟ ਕਰਦਾ ਹੈ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੁਣ ਕਮਿਸ਼ਨ ਨੂੰ ਵਕ ਵਕ ਜਿਥੇ ਬੰਦੀਆਂ ਵੱਲੋਂ ਜਾਂ ਪਬਲਿਕ ਤੋਂ ਰੈਪrezentੇਸ਼ਨਸ ਵੀ ਆਇਆ ਹਨ ਕਿ ਡਿਸੰਬਰ ਵਿੱਚ ਕਈ ਧਾਰਮਿਕ ਇਸਾ ਦੇ ਗਤੀਵਿਧੀਆਂ ਹਨ ਸੋ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਹੀ ਅਸੀਂ ਇੱਕ 21 ਨੂੰ ਅਸੀਂ ਇਲੈਕਸ਼ਨ ਰੱਖਿਆ ਹੈਗਾ ਕਿਉਂਕਿ ਛੋਟੇ ਸ਼ਹਿਜ਼ਾਦਿਆਂ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈਗਾ ਉਹ ਵੀ ਹੈਗਾ ਡਿਸੰਬਰ ਦੇ ਐਂਡ ਵਿੱਚ 크리스마ਸ ਵੀ ਹੈਗਾ 크리스마ਸ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਥੀਵ ਹੋਰ ਹੈਗਾ ਸੋ ਇਹ ਸਾਰਾ ਅਸੀਂ 21 ਨੂੰ ਕਰਾਂਗੇ ਹੁਣ 21 ਨੂੰ ਇਲੈਕਸ਼ਨ 4:00 ਵਜੇ ਤੱਕ ਅਸੀਂ ਕੋਚਿਤ ਕੀਤਾ ਹੈਗਾ ਕਾਊਂਟਿੰਗ ਜਿਹੜੀ ਹੈ ਉਹ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ EVMs ਦੀ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ ਹੋਵੇਗੀ ਇਹਦੇ ਵਾਸਤੇ ਕਾਊਂਟਿੰਗ ਵਾਸਤੇ ਕਿਉਂਕਿ ਦੇਖੋ ईवीएमਜ਼ ਵਿੱਚ ਜਿਹੜਾ ਸਿਸਟਮ ਹੈਗਾ ਕਾਊਂਟਿੰਗ ਜੇ ਤੁਸੀਂ 2-4 ਦਿਨ ਬਾਅਦ ਕਰੋਗੇ ਜਾਂ ਸਟੋਰ ਕਰੋਗੇ ਤਾਂ ਉਸ ਤਰ੍ਹਾਂ ਉਸ ਦੇ ਕਈ ਕਈ ਤਰ੍ਹਾਂ ਦੇ ਲੌਜਿਸਟਿਕਲ ਇਸ਼ੂਜ਼ ਹੈਗੀਆਂ ਔਰ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਔਰ ਇਹ ਜਿਹੜਾ ਧਾਰਮਿਕ ਜਿਹੜੀ ਯੂ ਨੋ ਭਾਵਨਾਵਾਂ ਹੈਗੀਆਂ ਇਹ ਅਸੀਂ ਇਹਨਾਂ ਨੂੰ ਵੀ ਥੋੜਾ ਜਿਹਾ ਮੁੱਖ ਰੱਖਦੇ ਹੋਏ ਔਰ ਉਸ ਟਾਈਮ ਤੇ ਯੂ ਨੋ ਠੰਡ ਵੀ ਕਾਫੀ ਬਹੁਤ ਹੋ ਜਾਂਦੀ ਹੈ ਡਿਸੰਬਰ ਦੇ ਐਂਡ ਤੱਕ ਤੋਂ ਅਸੀਂ ਕਾਊਂਟਿੰਗ ਜਿਹੜੀ ਹੈਗੀ ਹੈ ਇਮੀਡੀਟਲੀ ਆਫਟਰ ਦੀ ਕੰਪਲੀਸ਼ਨ ਆਫ ਦੀ ਪੋਲਿੰਗ ਪ੍ਰੋਸੈਸ ਕੋਟਾ ਪੈਂਡ ਤੋਂ 4 ਵਜੇ ਤੋਂ ਬਾਅਦ ਕਾਊਂਟਿੰਗ ਦਾ ਪੋਸਿਸ਼ਨਲ ਹੋਏਗਾ ਹੁਣ ਪੰਚਾਇਤ ਇਲੈਕਸ਼ਨਸ ਵਿੱਚ ਵੀ ਕਾਊਂਟਿੰਗ ਜਿਹੜੀ ਹੈ ਉਹ ਕਾਊਂਟਿੰਗ ਉਸ ਤੋਂ ਬਾਅਦ ਹੋਈ ਸੀ ਉੱਥੇ ਤਾਂ ਬੈਲਟ ਪੇਪਰ ਸੀਗੇ ਉੱਥੇ ਦਾ ਬੈਲਟ ਪੇਪਰ ਗਿਣਨ ਵਿੱਚ ਵੀ ਟਾਈਮ ਲੱਗਦਾ ਹੈਗਾ ਇਹ ਹੈਗੇ ਸਾਰੇ ਈਵੀਐਮਸ ਸੋ ਇਹਦੇ ਵਿੱਚ ਆਈ ਥਿੰਕ ਮਤਲਬ ਦੋ ਚਾਰ ਯੂ ਨੋ ਇਟਸ ਬੇਸਿਕਲੀ ਕਿ ਬਟਨ ਹੋਏਗਾ ਤੇ ਬਟਨ ਵਿੱਚ ਨਿਕਲ ਜਾਏਗਾ ਤੁਹਾਡਾ ਰਿਜ਼ਲਟ ਨਿਕਲ ਜਾਏਗਾ ਸੋ ਦੇ ਸ਼ੁੱਡ ਨਾਟ ਬੀ ਐਨੀ ਪ੍ਰੋਬਲਮ ਐਂਡ ਲੋਜਿਸਟਿਕਲੀ ਕੋਈ ਪ੍ਰੋਬਲਮ ਨਹੀਂ ਇਹ ਸਾਰੇ ਸਾਡੇ ਡੀਸੀਜ਼ ਆਰ comfortable with this system so we will do the counting immediately after that. we will issue separate directions also uh, to the dcs to, to ensure that the counting is done in a free and fair manner police nu assi <laughs> order keh deta hai ga ki counting واسے special extra force jada hega lagayi jabe so is tarah assi eh sara election jade hege a ida schedule assi hun jivein jari kita hai ga